ਅੱਜ ਜਲ supply sanitation contract workers union register number ਇਕੱਤੀ ਪੰਜਾਬ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਪੰਜ ਅਗਸਤ ਨੂੰ ਜਲ ਸਪਲਾਈ ਦੀ ਮੈਨੇਜਮੈਂਟ ਦੇ ਪੰਜਾਬ ਸਰਕਾਰ ਦਾ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ। ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਜਲ ਸਪਲਾਈ ਸਕੀਮਾਂ ਨੇ, ਉਹਨਾਂ ਤੇ ਸਕਾਡਾ ਸਿਸਟਮ ਲਾ ਕੇ ਜਿਹੜਾ ਕੱਚੇ ਰੁਜ਼ਗਾਰ ਨੂੰ ਖਤਮ ਕੀਤਾ ਜਾ ਰਿਹਾ। ਜਿਹੜੇ ਲੰਮੇ ਸਮੇਂ ਤੋਂ ਪੰਦਰਾਂ ਤੋਂ ਵੀਹ ਸਾਲਾਂ ਤੋਂ ਵਰਕਰ ਐਨਲਿਸਟਮੈਂਟ ਆਊਟਸੋਰਸਿੰਗ ਵਰਕਰ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸੁਨਹਿਰਾ ਗੋਲਡਨ ਪੀਰੀਅਡ ਮਹਿਕਮੇ 'ਚ ਸੇਵਾ ਕੀਤੀ ਹੈ, ਤੇ ਸਕਾਡਾ ਸਿਸਟਮ ਲਿਆ ਕੇ ਉਹਨਾਂ ਦੇ ਰੁਜ਼ਗਾਰ ਨੂੰ ਖਤਮ ਕੀਤਾ ਜਾ ਰਿਹਾ। ਇਹ ਸਕਾਡਾ ਸਿਸਟਮ ਆਟੋਮੈਟਿਕ ਹੈ, ਆਟੋਮੈਟਿਕ ਹੀ ਵਾਟਰ ਸਪਲਾਈ ਦੀ ਟੈਂਕੀ ਭਰੀਵੇਗੀ ਤੇ ਆਟੋਮੈਟਿਕ ਪਾਣੀ ਚੱਲੇਗਾ। ਇਹ ਸਕਾਡਾ ਸਿਸਟਮ ਦੇ ਵਿਰੋਧ 'ਚ ਜਥੇਬੰਦੀ ਦੇ ਆਗੂਆਂ ਨੇ ਹੁਸ਼ਿਆਰਪੁਰ ਦੇ ਵਿੱਚ ਸਕਾਡਾ ਸਿਸਟਮ ਦਾ ਵਿਰੋਧ ਕੀਤਾ ਸੀ ਸ਼ਾਂਤਮਈ ਢੰਗ ਨਾਲ, ਔਰ ਉੱਥੋਂ ਦੇ ਜਿਹੜਾ ਉਪ ਮੰਡਲ ਇੰਜੀਨੀਅਰ ਹੈ ਹੁਸ਼ਿਆਰਪੁਰ ਦਾ, ਉਸਨੇ ਜਿਹੜਾ ਸਾਡੇ ਜਲ ਸਪਲਾਈ ਦੇ ਯੋਧਿਆਂ ਤੇ ਜਿਹੜਾ ਕੱਚੇ ਕਾਮਿਆਂ ਤੇ ਜਿਹੜਾ ਪਰਚਾ ਕਰਵਾਇਆ, ਕੇਸ ਦਰਜ ਕਰਵਾਏ ਨੇ। ਸੋ ਉਸ ਜਿਹੜੇ ਧੱਕੇਸ਼ਾਹੀ ਦੇ ਅਫਸਰ ਨੇ ਕੱਚੇ ਕਾਮਿਆਂ ਨਾਲ ਧੱਕਾ ਕੀਤਾ, ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੀ ਕਾਲ ਸੀ ਵੀ ਪੰਜ ਅਗਸਤ ਨੂੰ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ, ਜਲ ਸਪਲਾਈ ਦੀ ਪੂਰੀ ਮੈਨੇਜਮੈਂਟ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ ਜਾਏਗਾ। ਉਸੇ ਲੜੀ ਤਹਿਤ ਅੱਜ ਜਲਾਲਾਬਾਦ ਵਿੱਚ ਜਲ supply sanitation contract workers union register number ਇਕੱਤੀ ਬ੍ਰਾਂਚ ਟੀਮ, ਜ਼ਿਲ੍ਹਾ ਟੀਮ ਨੇ ਜਿਹੜਾ ਇਹ ਅਰਥੀ ਫੂਕ ਮੁਜ਼ਾਹਰਾ ਕੀਤਾ ਹੈ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਕਾਡਾ ਸਿਸਟਮ ਨੂੰ ਬੰਦ ਨਾ ਕੀਤਾ ਗਿਆ, ਸਕਾਡਾ ਸਿਸਟਮ ਨੂੰ ਸਕੀਮਾਂ ਤੇ ਨਾ ਲਾਉਣ ਤੋਂ ਜਿਹੜੀ ਨਾ ਰੋਕਿਆ ਗਿਆ, ਤਾਂ ਜਿਹੜਾ ਜਥੇਬੰਦੀ ਸਖਤ ਜਿਹੜਾ ਪ੍ਰੋਗਰਾਮ ਕਰੇਗੀ। ਸੋ ਇੱਥੋਂ ਅਸੀਂ ਇਹ ਵੀ ਦੱਸਣੇ ਆ ਵੀ ਜਲਾਲਾਬਾਦ ਬਲਾਕ ਜ਼ਿਲ੍ਹਾ ਫਾਜ਼ਿਲਕਾ ਵਿੱਚ ਵੀ ਸਕਾਡਾ ਸਿਸਟਮ ਦਾ ਅਸੀਂ ਵਿਰੋਧ ਕਰ ਰਹੇ ਹਾਂ। ਜਿੱਥੇ ਵੀ ਇਹਨਾਂ ਦੇ ਬੰਦ ਵਰਕਰ ਸਕਾਡਾ ਸਿਸਟਮ ਤੇ ਜਾਂ ਕੋਈ ਵਾਟਰ ਸਪਲਾਈ ਦੀ ਮੈਨੇਜਮੈਂਟ ਇਸ ਵਿਸ਼ੇ ਤੇ ਜਾਂਦੀ ਹੈ, ਤੇ ਅਸੀਂ ਕਾਲੀਆਂ ਝੰਡੀਆਂ ਨਾਲ ਸ਼ਾਂਤਮਈ ਢੰਗ ਨਾਲ ਵਿਰੋਧ ਕਰਾਂਗੇ, ਜਿਵੇਂ ਅਸੀਂ ਅੱਗੇ ਕੀਤਾ। ਮੈਂ ਦੱਸਣਾ ਚਾਹਣਾ ਵੀ ਅੱਗੇ ਅਸੀਂ ਸ਼ਾਂਤਮਈ ਢੰਗ ਨਾਲ ਵਿਰੋਧ ਕੀਤਾ ਸੀ, ਪਰੰਤੂ ਜਿਹੜਾ ਉੱਥੋਂ ਦਾ ਐਸਡੀਓ ਹੈ, ਉਪਮੰਡਲ ਇੰਜੀਨੀਅਰ ਹੈ, ਉਹ ਇੱਕ ਬਹੁਤ ਹੀ ਅੜੀਅਲ ਤੇ ਆਪਦੇ ਆਪ ਨੂੰ ਤੈਸ਼ ਵਾਲਾ ਅਫਸਰ ਕਹਿੰਦਾ, ਔਰ ਉਸਨੇ ਸਾਡੇ ਜਥੇਬੰਦੀ ਦੇ ਆਗੂਆਂ ਤੇ ਪਰਚੇ ਕਰਾਏ ਨੇ। ਸੋ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਸਖਤ ਘੋਲ ਆਣਗੇ, ਅਸੀਂ ਪੂਰੇ ਪੰਜਾਬ ਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਲਾਗੂ ਕਰਾਂਗੇ। ਧੰਨਵਾਦ ਜੀ।